ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਆਪਣੀ ਲੜੀ ਚੱਲ ਰਹੀ ਹੈਗੀ ਯਾਤਰਾ ਦੀ। ਗੁਰਦੁਆਰਾ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਗਏ ਆਪਾਂ। ਕਰੋ ਦਰਸ਼ਨ, ਤੁਹਾਨੂੰ ਵੀ ਕਰਵਾਉਂਦੇ ਹੈਗੇ। ਤੇ ਮੌਸਮ ਬੜਾ ਵਧੀਆ ਹੈਗਾ, ਮੌਸਮ ਵੀ ਠੀਕ ਹੈਗਾ ਤੇ ਬਾਕੀ ਇਕੱਠ ਵੀ ਬਹੁਤ ਹੈਗਾ ਸੰਗਤ ਦਾ। ਚਲੋ ਫਿਰ ਕਰਦੇ ਆਂਗੇ ਵੀਡੀਓ ਸ਼ੁਰੂ। ਚਲੋ ਜੀ, ਸਾਹਮਣੇ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਜਗ੍ਹਾ। ਦੇਖੋ, ਬੜੀਆਂ ਸੋਹਣੀਆਂ ਸੁੰਦਰ ਸੁੰਦਰ ਦੁਕਾਨਾਂ ਦੋਨੇ ਪਾਸੇ। ਤੇ ਬਾਕੀ ਹੁਣ ਆਪਾਂ ਚੜ੍ਹਦੇ ਹਾਂ ਫਿਰ ਚੜ੍ਹਾਈ, ਕਿਉਂਕਿ ਚੜ੍ਹਾਈ ਖਾਸੀ ਹੈਗੀ ਉੱਪਰ ਨੂੰ। ਬਣੇ ਰਹੋ ਵੀਡੀਓ ਦੇ ਨਾਲ। ਬੱਚਿਆਂ ਦੇ ਸਿਸਟਮ, ਚੜ੍ਹਾਈ ਕਾਫੀ ਹੈ ਜੀ। ਵੈਸੇ ਬਜ਼ੁਰਗਾਂ ਵਾਸਤੇ ਆ ਵੀ ਰੇਲਿੰਗ ਬਣਾਈ ਹੋਈ ਹੈ ਜੇ ਫੜ ਕੇ ਚੜ੍ਹਨੀ ਹੋਵੇ। ਬੱਚੇ ਆ ਰਹੇ ਨੇ ਪਿੱਛੇ ਹੌਲੀ ਹੌਲੀ। ਚੜ੍ਹਾਈ ਕਾਫੀ ਹੈਗੀ। ਜੇ ਬ੍ਰੇਕਾਂ ਫੇਲ ਹੋ ਗਈਆਂ ਤਾਂ ਬੰਦਾ ਕਿੱਥੇ ਜਾ ਕੇ ਡਿੱਗੂਗਾ, ਦੇ ਹਿਸਾਬ ਲਾ ਲਓ, ਕਾਫੀ ਦੂਰ ਤੱਕ ਜਾ ਕੇ ਡਿੱਗੂਗਾ। ਤੇ ਮਾਤਾ ਉਰੇ ਖੁੱਲ੍ਹੇ ਪੈਸੇ ਦੇ ਰਹੀ ਹੈ, ਆਪਾਂ ਖੁੱਲ੍ਹੇ ਪੈਸੇ ਲੈ ਲਈਏ। ਆ ਗਏ ਜੀ ਅਨੰਦਪੁਰ ਸਾਹਿਬ, ਕਰ ਲਓ ਦਰਸ਼ਨ। ਸੰਗਤ ਕਾਫੀ ਹੈਗੀ ਹੈਗੀ। ਤੇ ਹੁਣ ਆਪਾਂ ਚੱਲਦੇ ਆਂਗੇ ਅੰਦਰ ਦਰਬਾਰ ਸਾਹਿਬ, ਮੱਥਾ ਟੇਕਦੇ ਆਂਗੇ। ਇੱਧਰੋਂ ਕੜਾਹ ਪ੍ਰਸ਼ਾਦ ਦੀ ਪਰਚੀ ਦੀਆਂ ਲਾਈਨਾਂ ਲੱਗ ਰਹੀਆਂ ਨੇ ਜੀ। ਵਾਹਿਗੁਰੂ ਕਮੈਂਟਾਂ ਜ਼ਰੂਰ ਲਿਖ ਦਿਓ। ਤੇ ਇੱਥੇ ਸਾਫ਼-ਸਾਫ਼ ਲਿਖਿਆ ਹੋਇਆ ਹੈ ਜੀ ਵੀ ਦਰਬਾਰ ਸਾਹਿਬ ਦੇ ਅੰਦਰ ਫੋਟੋਗ੍ਰਾਫੀ ਕਰਨਾ ਮਨ੍ਹਾ ਹੈ, ਤੇ ਉਹਦੇ ਕਰਕੇ ਆਪਾਂ ਅੰਦਰੋਂ ਨਹੀਂ ਬਣਾਉਂਦੇ ਜੀ। ਦਰਸ਼ਨ ਕਰ ਲਓ ਜੀ ਇੱਥੇ ਤੱਕ ਹੀ ਬਸ। ਇੱਧਰੋਂ ਦਰਸ਼ਨ ਹੋ ਗਏ ਜੀ, ਇੱਧਰੋਂ ਦਰਸ਼ਨ ਕਰਕੇ ਹੁਣ ਬਾਹਰ ਨਿਕਲ ਰਹੇ ਆਂਗੇ। ਤੇ ਇੱਧਰੋਂ ਦੇਖੋ ਬੈਕਗਰਾਉਂਡਾਂ ਕਿੰਨੀਆਂ ਸੋਹਣੀਆਂ ਦਿਖਦੀਆਂ ਨੇਗੀਆਂ। ਮਾਤਾ ਨੈਣਾ ਦੇਵੀ ਦਾ ਮੰਦਿਰ ਸਾਹਮਣੇ ਜੀ। ਤੇ ਇੱਧਰੋਂ ਸੰਗਤ ਪ੍ਰਸ਼ਾਦ ਲੈ ਰਹੀ ਹੈ ਜੀ। ਤੇ ਹੁਣ ਆਪਾਂ ਆ ਗਏ ਨੂੰ।
ਉਹ ਇੱਥੇ ਹੀ ਨਹੀਂ।
ਹੁਣ ਚੱਲਦੇ ਆਂਗੇ, ਦੇਖਦੇ ਆਂਗੇ ਕਿੱਦਾਂ ਦਾ ਜਾ ਕੇ ਤੁਹਾਨੂੰ ਹੋਰ ਵੀ ਦਰਸ਼ਨ ਕਰਵਾਉਂਦੇ ਆਂਗੇ, ਕਿਉਂਕਿ ਪਹਿਲਾਂ ਕਾਫੀ ਇਕੱਠ ਹੋ ਰਿਹਾ ਹੈਗਾ, ਹੁਣ ਵੀ ਸੰਗਤ ਬਹੁਤ ਜ਼ਿਆਦਾ ਆ ਰਹੀ ਹੈਗੀ। ਚਲੋ ਫਿਰ ਆਪਾਂ ਹੁਣ ਚੱਲਦੇ ਆਂਗੇ, ਦੇਖਦੇ ਹਾਂ। ਬਾਅਦ ਅਸੀਂ ਆ ਗਏ ਤੇ ਬਾਬਾ ਬੁੱਢਣ ਸ਼ਾਹ, ਤੁਹਾਨੂੰ ਕਰਾਉਂਦੇ ਆਂਗੇ ਦਰਸ਼ਨ ਬਾਬਾ ਜੀ ਦੇ। ਬਣੇ ਰਹੋ ਵੀਡੀਓ ਦੇ ਨਾਲ। ਦਰਬਾਰ ਬਾਬਾ ਬੁੱਢਣ ਸ਼ਾਹ ਜੀ। ਬਹੁਤ ਰੌਣਕਾਂ ਲੱਗ ਰਹੀਆਂ ਨੇ ਜੀ। ਆਨੰਦਪੁਰ ਸਾਹਿਬ ਤੋਂ ਬਾਅਦ ਫਿਰ ਇੱਧਰ ਆ ਗਏ ਸੀ ਬਾਬਾ ਬੁੱਢਣ ਸ਼ਾਹ ਦੇ ਦਰਬਾਰ ਦੇ ਉੱਤੇ। ਕਰ ਲਓ ਦਰਸ਼ਨ ਬਾਬਾ ਬੁੱਢਣ ਸ਼ਾਹ ਦੇ। ਤੇ ਆਪਾਂ ਪ੍ਰਸ਼ਾਦ ਲੈਂਦੇ ਹਾਂ ਜੀ। ਬਾਬਾ ਜੀ ਦੀਆਂ ਬੱਕਰੀਆਂ ਨੇ ਜੀ ਇਹ। ਤੇ ਇੱਧਰ ਕੁੱਤਾ ਹੈਗਾ ਜੀ, ਸ਼ੇਰ ਆ ਜੀ। ਇਹ ਵੀ ਬਾਬਾ ਜੀ ਦਾ ਸ਼ੇਰ ਆ ਜੀ, ਬੱਕਰੀਆਂ ਚਾਰਦਾ ਸੀ ਬਾਬਾ ਜੀ ਦਾ ਸ਼ੇਰ। ਇੱਧਰ ਸੰਗਤ ਬੈਠੀ ਹੈਗੀ। ਇਹ ਬਾਬਾ ਬੁੱਢਣ ਸ਼ਾਹ ਦੀ ਉੱਪਰਲੀ ਮਾਰਕੀਟ ਹੈ ਜੀ। ਸਾਹਮਣੇ ਦੇਖੋ ਕਿੰਨੀਆਂ ਸੋਹਣੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਬਾਬਾ ਬੁੱਢਣ ਸ਼ਾਹ ਜੀ ਦੇ। ਉਸ ਤੋਂ ਬਾਅਦ ਆ ਗਏ ਸੀ ਗੁਰਦੁਆਰਾ ਕੀਰਤਪੁਰ ਸਾਹਿਬ, ਜਿੱਥੇ ਫੁੱਲ ਪੈਂਦੇ ਨੇ, ਤੁਹਾਨੂੰ ਦਿਖਾ ਦਿੰਦੇ ਹੈਗੇ। ਤੇ ਇੱਥੇ ਵੀ ਆਉਣ ਵਾਸਤੇ ਕਹਿੰਦਾ ਮਰਨਾ ਪੈਂਦਾ ਹੈਗਾ। ਦਿਖਾਉਂਦੇ ਹੈਗੇ ਅਸਥੀਆਂ ਜਿੱਥੇ ਪੈਂਦੀਆਂ ਨੇ। ਇੱਥੇ ਇਸ ਜਗ੍ਹਾ ਦੇ ਉੱਤੇ ਫੁੱਲ ਪੈਂਦੇ ਨੇ ਜੀ, ਅਸਥੀਆਂ ਪ੍ਰਵਾਹ ਕਰਦੇ ਨੇਗੇ। ਤੇ ਜਿਵੇਂ ਦੇਖੋ ਇੱਥੇ ਸ਼ਾਇਦ ਆਹ ਕਰ ਰਹੇ ਨੇ ਹੁਣ, ਤੇ ਇਸ ਜਗ੍ਹਾ ਦੇ ਉੱਤੇ ਪਾ ਦਿੰਦੇ ਨੇ। ਉਹ ਅਸਥੀਆਂ ਵਿਸਰਜਨ ਕਰ ਰਹੇ ਨੇ ਬਾਈ ਉੱਥੇ, ਇਸ ਤਰੀਕੇ ਨਾਲ ਪਾਉਂਦੇ ਨੇ। ਲੈ ਗਿਆ ਪਾਣੀ ਵਹਾ ਕੇ ਭਾਈ।
ਖੜ ਜਾ, ਮੈਂ ਵੀ ਸਾਰੇ ਇੱਧਰ ਹੀ ਆ ਪੁੱਤ, ਥੱਲੇ ਕਈ ਵਾਰ ਪੈਰ।
ਤੇ ਇੱਧਰ ਸੰਗਤ ਨਹਾ ਲੈਂਦੀ ਹੈਗੀ ਆ ਕਿ ਫੁੱਲ ਪਾ ਕੇ ਉਰੇ ਨਹਾ ਲੈਂਦੇ ਨੇ ਫਿਰ। ਤੇ ਦੇਖੋ ਪਾਣੀ ਬਹੁਤ ਠੰਡਾ ਹੈਗਾ ਇੱਥੇ, ਬਹੁਤ ਤੇਜ਼ ਪਾਣੀ ਹੈਗਾ।
ਸਾਹਮਣੇ ਦਰਸ਼ਨ ਕਰੋ ਜੀ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਸਾਹਿਬ ਜੀ ਦੇ। ਤੇ ਆਜੋ ਹੁਣ ਆਪਾਂ ਤੁਹਾਨੂੰ ਵੀ ਕਰਾਉਂਦੇ ਆਂਗੇ ਦਰਸ਼ਨ। ਤੇ ਇੱਧਰ ਪਾਰਕਿੰਗ ਹੈ ਜੀ, ਇੱਧਰ ਸਾਰੀ ਸੰਗਤ ਜਿਹੜੀ ਹੈਗੀ ਖੜੀ ਹੈ, ਤੁਸੀਂ ਦੇਖ ਰਹੇ ਹੋਗੇ। ਤੇ ਚਲੋ ਫਿਰ ਕਰਦੇ ਹਾਂ ਆਪਾਂ ਦਰਸ਼ਨ, ਚਲੋ ਚੱਲੀਏ। ਕਾਫੀ ਹਾਈਟ ਦੇ ਉੱਤੇ ਹੈ ਜੀ ਗੁਰੂ ਘਰ, ਦਰਸ਼ਨ ਕਰੋ ਜੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਮੌਸਮ ਬੜਾ ਵਧੀਆ ਹੋਇਆ ਹੋਇਆ, ਗਰਮੀ ਬਹੁਤ ਆ ਗਈ। ਚਲੋ ਸਾਰੇ ਪਿੱਛੇ ਪਹਾੜ ਦਿਖ ਰਹੇ ਨੇਗੇ, ਸਾਹਮਣੇ ਦਰਬਾਰ ਸਾਹਿਬ ਆ ਜੀ ਮੇਰੇ ਪਿੱਛੇ।